ਦਾ ਹੈ। ਖੇਡ ਮੈਦਾਨ ਦੇ ਵਿੱਚ ਪਹਿਲੀ ਰੇਡ ਪੀਟਰ ਬਿਲਟ ਦੀ ਮਿਲਿਆ।
ਰਵੀ ਕੈਲਰਮ, ਆਏ ਹਾਏ, ਢੇਰ ਦਾ ਕਬੱਡੀ ਕੱਪ ਆ ਰਵੀ ਕੈਲਰਮ। ਲਾ ਕਬੱਡੀ ਜੱਗੂ ਇੱਕ ਪਾਸੇ, ਨੌਜਵਾਨ ਗੱਭਰੂ ਵਿਕਾਸ ਲੇਵੇ ਦਾ ਢੇਰ ਦਾ ਕਬੱਡੀ ਕੱਪ ਹੈ। ਬੜਾ ਜਾਨਦਾਰ ਮੈਚ ਹੈ। ਪਈ ਹੋ ਕਬੱਡੀ ਰਵੀ ਕੈਲਰਮ ਦੀ। ਹੁਣ ਵੇਖਦੇ ਵਿੱਚੋਂ ਦੇ ਵਿੱਚੋਂ ਵਿਕਾਸ ਅਲੇਵਾ, ਚੌਵੀ ਸਾਲਾਂ ਦੀ ਉਮਰ ਹੈ ਇਸ ਨੌਜਵਾਨ ਦੀ। ਇੱਕ ਪਾਸੇ ਬੱਲੇ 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 ਬੱਲੇ, ਆਓ ਵਿਕਾਸ ਅਲੇਵੇ ਦਾ ਜਾਣ ਦਾ ਹੈ।
ਆਓ ਵੇਖ,
ਗਿੱਲ ਭਰਾ ਕਹਿੰਦੇ ਵੀ ਜੱਗੂ ਦਾ ਹਰ ਇੱਕ ਜੱਫਾ ਪੰਜ ਪੰਜ ਹਜ਼ਾਰ ਦਾ ਹੋ ਗਿਆ ਹੈ। ਲਓ ਪੈਂਦੀ ਕੌਡੀ ਉੱਤੇ ਭਰਾ ਮੇਰੇ ਹੈ, ਸੱਤ ਕਰਤਾ ਜੀ, ਸੱਤ ਸੱਤ ਹਜ਼ਾਰ ਦਾ ਹਰ ਇੱਕ ਜੱਫਾ। ਜੱਗੂ ਜੱਗੂ ਜੱਗੂ, ਅੱਜ ਸਿਰਾ ਲੱਗੂ। ਆਓ ਢੀਲਾ ਜਾਣ ਲਈਦਾ ਹੈ। ਇਧਰ ਭਰਾ ਕਹਿੰਦੇ ਵੀ ਜੱਗੀ ਮਨੀਸ਼ ਹੈ, ਸ਼ੀਰੂ ਦਾ ਭਰਾ ਵੀ ਮਨੀਸ਼ ਹੈ। ਇੱਕ ਦੁੱਲੇ ਨਾਲ ਹੁੰਦਾ ਮਨੀਸ਼ ਆ, ਇੱਕ ਆ ਮਨੀਸ਼ ਹੈ। ਹੁਣ ਪੈਂਦੀ ਕੌਡੀ ਉੱਤੇ ਜੱਗੂ ਜੱਗੂ ਜੱਗੂ, ਜੱਫਾ ਲੱਗੂ ਕਿ ਨਹੀਂ ਲੱਗੂ, ਇਹ ਸਮੇਂ ਦੀਆਂ ਬਾਤਾਂ ਹੈ। ਜੱਫਾ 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 ਜੱਫਾ, ਰੈਂਬੋ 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 ਰੈਂਬੋ,
ਜੱਫਾ ਸੱਤ ਹਜ਼ਾਰ ਦਾ, ਸੱਤ ਹਜ਼ਾਰ ਦਾ, ਸੱਤ ਹਜ਼ਾਰ ਦਾ ਜੇਤੂ ਬਣ ਗਿਆ। ਦਾ ਬੱਲਰਾ ਪਿੰਡ ਹੈ। ਆਓ ਕਬੱਡੀ ਪਈ ਹੋਈ ਹੈ। ਮਨੀਸ਼ ਫੇਰ, ਮਨੀਸ਼ ਫੇਰ, ਮਨੀਸ਼ ਫੇਰ। ਅੱਜ ਮਨੀਸ਼ ਕਹਿੰਦਾ ਸਿਹਤ ਢਿੱਲੀ ਐ।
ਸਿਰਾ ਗੱਭਰੂ।
ਫੇਰ ਹਿੱਲਿਆ ਪੀਟਰ ਬੈਲਟ ਆ ਗਿਆ ਕਬੱਡੀ ਦਾ।
ਰਵੀ ਆ ਗਿਆ ਕੈਲਮ ਵਾਲਾ ਕਬੱਡੀ ਪਾਉਣ। ਲਓ ਪੈਂਦੀ ਕਬੱਡੀ ਉੱਤੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਰੈਂਬੋ ਰੈਂਬੋ, ਮੁੰਡੇ ਆਵੇ ਸੋਹਣਿਆ ਸੁਨੱਖਿਆ,
ਆਓ ਕੌਡੀ ਵਾਲਿਆਂ ਨੇ ਨਾਂ ਤੇਰਾ ਰੱਖਿਆ ਰੈਂਬੋ।
ਉਹ ਮੁੰਡੇ ਆਵੇ ਸੋਹਣਿਆ ਸੁਨੱਖਿਆ।
ਕੌਡੀ ਵਾਲੇ ਉਹ ਵੇਖ ਢੇਰ ਨੱਚਣ ਲੱਗ।